ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਮੇਰੇ ਪਿੱਛੇ ਭਵਾਨੀਗੜ੍ਹ ਪਟਿਆਲਾ ਰਹਿ ਗਿਆ। ਇਹ ਤੁਹਾਨੂੰ ਮੈਂ ਦਿਖਾ ਰਿਹਾ ਭਾਰਤਮਾਲਾ ਐਕਸਪ੍ਰੈਸ। ਇਹ ਭਾਰਤਮਾਲਾ ਐਕਸਪ੍ਰੈਸ ਹੈ। ਇਧਰੋਂ ਦਿੱਲੀ, ਦਿੱਲੀ ਤੋਂ ਜੰਮੂ ਕਟੜਾ, ਦਿੱਲੀ ਤੋਂ ਭਾਰਤਮਾਲਾ ਰੋਡ ਐਕਸਪ੍ਰੈਸ ਜੰਮੂ ਕਟੜਾ। ਇਹ ਸਾਰਾ ਤੁਹਾਨੂੰ ਵਿਊ ਦਿਖਾ ਰਹੇ ਹਾਂ। ਇੱਧਰ ਸਾਹਮਣੇ ਪਟਿਆਲਾ ਤੇ ਇੱਧਰ ਮੇਰੇ ਪਿਛਲੇ ਪਾਸੇ ਸੰਗਰੂਰ, ਬਠਿੰਡਾ। ਇਹ ਭਾਰਤਮਾਲਾ ਰੋਡ ਹੈ। ਲਗਭਗ ਇਹਦਾ ਕੰਮ ਤਕਰੀਬਨ ਇੱਥੋਂ ਕੰਪਲੀਟ ਹੋ ਚੁੱਕਿਆ ਹੈ। ਸਾਹਮਣੇ ਇਹ ਪਟਿਆਲਾ ਤੁਹਾਨੂੰ ਦਿਖਾ ਰਿਹਾ। ਇੱਧਰੋਂ ਵੱਡੀ ਗਿਣਤੀ ਦੇ ਵਿੱਚ ਆਵਾਜਾਈ ਚੱਲ ਰਹੀ ਹੈ। ਸਾਰੀ ਭਾਰਤਮਾਲਾ ਰੋਡ ਹੈ, ਬਹੁਤ ਹੀ ਉੱਚਾ ਰੋਡ ਬਣਿਆ ਹੋਇਆ ਹੈ। ਸਾਹਮਣੇ ਦਿੱਲੀ ਜੰਮੂ ਕਟੜਾ, ਜੰਮੂ ਕਟੜਾ ਐਕਸਪ੍ਰੈਸ ਹੈ ਇਹ। ਇੱਥੋਂ ਤਕਰੀਬਨ ਤਕਰੀਬਨ ਇਹਦਾ ਪੁਲ ਬਣ ਕੇ ਤਿਆਰ ਹੋ ਚੁੱਕਿਆ ਹੈ। ਤਾਂ ਤੁਹਾਨੂੰ ਅੱਗੇ ਵਿਊ ਦਿਖਾਵਾਂਗੇ, ਤੁਹਾਡੀ ਸਰਦਾਰ ਜੀ ਨਾਲ ਗੱਲ ਵੀ ਕਰਵਾ ਦਿੰਨੇ ਆ। ਇੱਥੇ ਸ਼੍ਰੀ ਭੈਣੀ ਸਾਹਿਬ ਦੀ ਸਪੈਸ਼ਲ ਖੋਏ ਵਾਲੀ ਕੁਲਫੀ, ਖਾਲਸਾ ਜੀ ਬੈਠੇ ਨੇ, ਉਹਨਾਂ ਨਾਲ ਤੁਹਾਡੀ ਗੱਲ ਵੀ ਕਰਵਾ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਸਰ ਜੀ, ਦੱਸਿਓ ਰੋਡ ਕਿਹੜੇ ਪਾਸਿਓਂ ਕਿੱਧਰ ਜਾਂਦੀ ਹੈ ਇਹ?
ਇਹ ਇੱਧਰੋਂ ਜੰਮੂ ਕਟੜਾ ਜੀ, ਇੱਧਰੋਂ ਦਿੱਲੀ।
ਅੱਛਾ।
ਹਾਂਜੀ।
ਇਹ ਚੱਲੀ ਤਾਂ ਨਹੀਂ ਹਲੇ?
ਨਾ, ਚੱਲਿਆ ਨਹੀਂ।
ਚੱਲਿਆ ਨਹੀਂ, ਕੰਮ ਚੱਲ ਰਿਹਾ ਇਹਦਾ?
ਹਾਂ, ਇੱਧਰੋਂ ਚੱਲ ਰਿਹਾ ਕੰਮ, ਕੰਪਲੀਟ ਨਹੀਂ ਹੋਇਆ ਜੀ।
ਕੰਪਲੀਟ ਨਹੀਂ ਹੋਇਆ। ਇੱਧਰੋਂ ਪਿੱਛੋਂ ਤਿਆਰ ਹੋ ਚੁੱਕੀ ਹੈ ਜੀ ਇਹ?
ਇੱਧਰੋਂ ਤਿਆਰ ਹੈ ਜੀ।
ਇੱਧਰ ਰਹਿੰਦੀ ਹੈ। ਅੱਛਾ, ਤੁਸੀਂ ਫਿਰ ਰੋਜ਼ ਖੜਦੇ ਹੋ ਇੱਥੇ ਆ ਕੇ? ਕਿਵੇਂ ਕੰਮ ਕਾਰ?
ਠੀਕ ਹੈ ਜੀ।
ਠੀਕ ਹੈ, ਚਲੋ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ।
ਇਹ ਬਲਵਿੰਦਰ ਸਿੰਘ ਜੀ ਨੇ, ਇਹ ਤੁਹਾਨੂੰ ਦਿਖਾ ਰਹੇ ਇਹਨਾਂ ਦਾ ਸ਼੍ਰੀ ਭੈਣੀ ਸਾਹਿਬ ਸਪੈਸ਼ਲ ਖੋਏ ਵਾਲੀ ਕੁਲਫੀ। ਤਾਂ ਦੋਸਤੋ, ਜਦੋਂ ਆਪਾਂ ਭਵਾਨੀਗੜ੍ਹ ਤੋਂ ਭਾਰਤਮਾਲਾ ਐਕਸਪ੍ਰੈਸ ਜਿਹੜਾ ਚੌਂਕ ਆ ਉੱਥੇ ਆਉਂਦੇ ਆ, ਤਾਂ ਜਦੋਂ ਤੁਸੀਂ ਇੱਧਰ ਆਓ ਤਾਂ ਸਰਦਾਰ ਜੀ ਦੀ ਇੱਕ ਵਾਰੀ ਖੋਏ ਵਾਲੀ ਕੁਲਫੀ ਜ਼ਰੂਰ ਖਾ ਕੇ ਜਾਇਓ। ਬਹੁਤ ਵਧੀਆ ਕੁਲਫੀ ਹੈ ਇਹਨਾਂ ਦੀ। ਬਾਕੀ ਤੁਸੀਂ ਦੇਖ ਹੀ ਲਿਆ ਸ਼੍ਰੀ ਭੈਣੀ ਸਾਹਿਬ ਦੀ ਸਪੈਸ਼ਲ ਖੋਏ ਵਾਲੀ ਕੁਲਫੀ। ਚਲੋ, ਜਦੋਂ ਖਾਲਸਾ ਜੀ ਨਾਲ ਗੱਲ ਕੀਤੀ ਇਹਨਾਂ ਦੀ ਖੋਏ ਵਾਲੀ ਕੁਲਫੀ ਖਾਧੀ, ਬਹੁਤ ਟੇਸਟੀ ਲੱਗੀ। ਸਰਦਾਰ ਜੀ ਨਾਲ ਪੂਰਾ ਖੁੱਲ੍ਹ ਗਏ। ਤਾਂ ਇਹ ਕਹਿੰਦੇ ਬਹੁਤ ਵੱਡੇ ਵੱਡੇ ਨਾਮਵਰ ਕਲਾਕਾਰ ਆਉਂਦੇ ਆ ਇੱਥੇ। ਹਾਂਜੀ ਖਾਲਸਾ, ਕਿਹੜੇ ਕਿਹੜੇ ਕਲਾਕਾਰ ਆਉਂਦੇ ਆ ਜੀ?
ਉਰੇ ਮੇਰੇ ਕੋਲ ਜੀ ਬੱਬੂ ਮਾਨ ਖੜ ਕੇ ਗਿਆ ਜੀ, ਅਮਰ ਸਿੰਘ ਬਾਦਲ, ਵਕੀਲ, ਡੀਜੀਪੀ, ਬਹੁਤ ਮੇਰੇ ਕੋਲ ਵਧੀਆ ਬੰਦੇ ਖੜ ਕੇ ਆਏ ਨੇ, ਵੱਡੇ ਨਾਮਵਰ ਬੰਦੇ ਖੜਦੇ ਨੇ ਜੀ।
ਅੱਛਾ, ਓਕੇ, ਅੱਛਾ ਅੱਛਾ,
ਕੁਆਲਿਟੀ ਆਪਣੇ ਕੋਲ ਵਧੀਆ ਕੁਆਲਿਟੀ ਕਰਕੇ ਖੜਦੇ ਨੇ ਜੀ।
ਠੀਕ ਹੈ
ਬਾਕੀ ਦੂਜੇ ਨੰਬਰ ਸਫਾਈ ਹੈ ਜੀ ਆਪਣੀ।
ਠੀਕ ਹੈ।
ਹਾਂਜੀ।
ਇਹ ਫਿਰ ਕੁਲਫੀ ਭੈਣੀ ਸਾਹਿਬ ਤੋਂ ਆਉਂਦੀ ਹੈ ਜੀ?
ਇਹ ਕੁਲਫੀ ਭੈਣੀ ਸਾਹਿਬ ਤੋਂ ਆਉਂਦੀ ਹੈ ਜੀ।
ਇਹ ਫਿਰ ਮੇਰੇ ਖਿਆਲ ਤਾਂ ਬਿਲਕੁਲ ਸ਼ੁੱਧ ਹੋਣੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ 100%।
ਬਿਲਕੁਲ 100% ਸ਼ੁੱਧ ਹੈ। ਠੀਕ ਹੈ, ਓਕੇ, ਚਲੋ ਠੀਕ ਹੈ ਜੀ, ਓਕੇ।
ਠੀਕ ਹੈ ਜੀ, ਧੰਨਵਾਦ।
ਤਾਂ ਦੋਸਤੋ, ਤੁਹਾਡਾ ਵੀ ਚੱਕਰ ਇੱਧਰ ਲੱਗੇ ਤਾਂ ਮੈਂ ਤੁਹਾਨੂੰ ਆਹ ਰੇਹੜੀ ਦਿਖਾ ਰਿਹਾ ਇਹਨਾਂ ਦੀ, ਸ਼੍ਰੀ ਭੈਣੀ ਸਾਹਿਬ ਤੋਂ ਸਪੈਸ਼ਲ ਖੋਏ ਵਾਲੀ ਕੁਲਫੀ ਬਣ ਕੇ ਆਉਂਦੀ ਹੈ, ਬਿਲਕੁਲ ਸ਼ੁੱਧ ਹੈ, ਕੋਈ ਮਿਲਾਵਟ ਨਹੀਂ ਇਹਦੇ 'ਚ। ਆਈਸਕ੍ਰੀਮ, ਮਿਲਕ ਬਦਾਮ, ਖੋਆ ਬਰਫੀ, ਦੇਸੀ ਘਿਓ, ਆਟਾ, ਬਿਸਕੁਟ ਇੱਥੇ ਮਿਲਦੇ ਨੇ ਸਾਰੇ। ਆਹ ਤੁਹਾਨੂੰ ਮੈਂ ਇਹਨਾਂ ਦਾ ਪੀਕ ਹਾਥੀ ਦਿਖਾ ਰਿਹਾ ਚਿੱਟਾ, ਜਿਹਦੇ ਵਿੱਚ ਸਮਾਨ ਰੱਖਿਆ ਹੋਇਆ। ਆ ਦੁਬਾਰਾ ਫੇਰ ਤੁਹਾਨੂੰ ਮੈਂ ਰੋਡ ਦਾ ਵਿਊ ਦਿਖਾ ਦਿੰਦਾ, ਬਠਿੰਡਾ ਚੰਡੀਗੜ੍ਹ NH 7। ਇਹ ਭਵਾਨੀਗੜ੍ਹ ਤੋਂ ਜਦੋਂ ਆਪਾਂ ਸੰਗਰੂਰ ਜਾਂਦੇ ਹਾਂ, ਭਾਰਤਮਾਲਾ ਐਕਸਪ੍ਰੈਸ ਹੈ ਜੋ, ਉਹਦੇ ਫਲਾਈਓਵਰ ਥੱਲੇ ਖੜੇ ਨੇ, ਤਾਂ ਜ਼ਰੂਰ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।